ਆਹ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਆ, ਜਿਨ੍ਹਾਂ ਦੇ ਲਈ ਇਹ ਜ਼ਮੀਨ ਜ਼ਿੰਦਗੀ ਤੇ ਮੌਤ ਦਾ ਸਵਾਲ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਪੱਗਾਂ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ ਖੇਤਾਂ ਵਿੱਚ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਦੇ ਭਾਰਤਮਾਲਾ ਪ੍ਰੋਜੈਕਟ ਤਹਿਤ ਪੰਜਾਬ ਵਿੱਚ ਵੱਡੇ ਪੱਧਰ ਤੇ ਜ਼ਮੀਨਾਂ ਐਕਵਾਇਰ ਕਰਨ ਦਾ ਕੰਮ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਕਈ ਪਿੰਡਾਂ ਵਿੱਚ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪਾਂ ਵੀ ਸਾਹਮਣੇ ਆਈਆਂ ਹਨ। ਕਿਸਾਨਾਂ ਵੱਲੋਂ ਜ਼ਮੀਨਾਂ ਦੇ ਸਹੀ ਮੁੱਲ ਨਾ ਮਿਲਣ ਕਾਰਨ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਹਨ। ਬੀਤੇ ਦਿਨੀਂ ਗੁਰਦਾਸਪੁਰ ਦੇ ਪਿੰਡ ਭਿੱਟੇਵੱਲ ਵਿੱਚ ਵੀ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਜ਼ਮੀਨ ਐਕਵਾਇਰ ਕੀਤੀ ਗਈ ਸੀ, ਜਿਸ ਦਾ ਡਟਵਾਂ ਵਿਰੋਧ ਹੋਇਆ ਸੀ। ਪਰੰਤੂ ਅੱਜ ਪ੍ਰਸ਼ਾਸਨ ਵੱਲੋਂ ਕਬਜ਼ੇ ਵਿੱਚ ਲਈ ਜ਼ਮੀਨ ਨੂੰ ਜ਼ਮੀਨ ਮਾਲਕ ਕਿਸਾਨਾਂ ਨੇ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਵਾਪਸ ਲੈ ਲਿਆ। ਜਾਣਕਾਰੀ ਅਨੁਸਾਰ ਕਿਸਾਨਾਂ ਵੱਲੋਂ ਸ਼ੁੱਕਰਵਾਰ ਨੂੰ ਵੱਡਾ ਇਕੱਠ ਕਰਕੇ ਆਪਣੀਆਂ ਜ਼ਮੀਨਾਂ ਦੇ ਉੱਤੇ ਮੁੜ ਕਬਜ਼ਾ ਬਹਾਲ ਕਰ ਲਿਆ ਗਿਆ ਅਤੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਕਬਜ਼ੇ ਨੂੰ ਟਰੈਕਟਰਾਂ ਦੇ ਨਾਲ ਵਾਹ ਦਿੱਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਬੀਬੀਆਂ ਵੀ ਹਾਜ਼ਰ ਸਨ, ਜਿਨ੍ਹਾਂ ਨੇ ਕਹੀਆਂ ਨਾਲ ਮਿੱਟੀ ਪਾ ਕੇ ਪ੍ਰਸ਼ਾਸਨ ਵੱਲੋਂ ਹਾਈਵੇ ਲਈ ਬਣਾਏ ਗਏ ਟੋਏ ਪੂਰ ਦਿੱਤੇ। ਕਿਸਾਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਉਹਨਾਂ ਨੂੰ ਜ਼ਮੀਨਾਂ ਦਾ ਵਾਜਿਬ ਮੁੱਲ ਨਹੀਂ ਮਿਲਦਾ, ਉਹ ਆਪਣੀਆਂ ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦੇਣਗੇ।
ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਟਾਈਮ ਪਿੰਡ ਭਿੱਟੇਵੱਡ 'ਚ ਆ, ਜਿੱਥੇ ਬੁਰਸ਼ਾਗਰਦੀ ਕਰਦੇ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਆ ਪਿਛਲੇ ਦਿਨਾਂ ਦੇ ਵਿੱਚ ਵੱਡੇ ਕਬਜ਼ੇ ਲਏ ਗਏ ਨੇ। ਆਹ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਆ, ਜਿਨ੍ਹਾਂ ਦੇ ਲਈ ਇਹ ਜ਼ਮੀਨ ਜ਼ਿੰਦਗੀ ਤੇ ਮੌਤ ਦਾ ਸਵਾਲ ਆ। ਆ ਮੇਰੇ ਨਾਲ ਸੂਬਾ ਆਗੂ ਸਰਦਾਰ ਸੁਰਿੰਦਰ ਸਿੰਘ ਚੌਟਾਲਾ ਜੀ ਇੱਥੇ ਨੇ। ਇਹ ਜ਼ਮੀਨਾਂ ਇਹਨਾਂ ਦੇ ਲਈ ਉਹ ਰੋਜੀ ਰੋਟੀ ਦਾ ਅੰਗ ਨੇ, ਜਿਨ੍ਹਾਂ ਤੋਂ ਬਿਨਾਂ ਇਹਨਾਂ ਦੀ ਜੀਵਿਕਾ ਨਹੀਂ ਚੱਲਦੀ। ਅੱਜ ਉਹੀ ਕਬਜ਼ੇ ਜਿਹੜੇ ਨੇ ਮੁੜ ਬਹਾਲ ਕੀਤੇ ਜਾ ਰਹੇ ਨੇ ਤੇ ਪ੍ਰਸ਼ਾਸਨ ਨੂੰ ਸਿੱਧਾ ਜਿਹਾ ਤੇ ਸਾਫ਼ ਜਿਹਾ ਸਵਾਲ ਆ, ਜਿੰਨੀ ਵਾਰੀ ਜੋ ਵੀ ਹੁੰਦਾ ਇਹਨਾਂ ਕਬਜ਼ਿਆਂ ਲਈ ਬਹਾਲ ਕਰਦੇ ਰਹੋ। ਇਹ ਲੋਕਾਂ ਦਾ ਇਸ ਜ਼ਮੀਨ ਤੋਂ ਬਿਨਾਂ ਹੁਣ ਜਿਉਣਾ ਮੁਸ਼ਕਲ ਆ, ਇਹਨਾਂ ਦੀ ਜੀਵਿਕਾ ਬਣ ਗਈ ਆ। ਇਹ ਜੰਗ ਹਮ ਇਦਾਂ ਹੀ ਜਾਰੀ ਰਹੂਗਾ।
ਬਗੈਰ ਪੈਸੇ ਦਿੱਤਿਆਂ ਗੁਰਦਾਸਪੁਰ ਦੇ ਵਿੱਚ ਵੀ, ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ, ਹੋਰ ਥਾਵਾਂ ਦੇ ਉੱਤੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਵਾ ਰਹੇ ਤੇ ਧਾੜਾਂ ਦੀਆਂ ਧਾੜਾਂ ਹਰ ਰੋਜ਼ ਜਿਹੜੀਆਂ ਪੁਲਿਸ ਦੀਆਂ ਖੇਤਾਂ ਦੇ ਵਿੱਚ ਘੁੰਮਦੀਆਂ ਮੀਡੀਆ ਨੂੰ, ਲੋਕਾਂ ਨੂੰ ਨਜ਼ਰ ਆ ਰਹੀਆਂ। ਤੇ ਜਦੋਂ ਬਿਲਕੁਲ ਵਿਧਾਨਕ ਢਾਂਚਾ ਤੇਰਾ ਫੇਲ ਆ, ਇਸ ਵੇਲੇ ਪੁਲਿਸ ਦਾ ਜ਼ਬਰ ਆ ਤੇ ਪੁਲਿਸ ਰਾਜ ਜਿਹੜਾ ਉਹ ਕੰਮ ਕਰ ਰਿਹਾ ਤੇ ਜ਼ਬਰ ਦੇ ਨਾਲ ਜਿਹੜਾ ਤੂੰ ਕਿਸਾਨਾਂ ਦੀ ਜਿਹੜੀ ਆਵਾਜ਼, ਮਜ਼ਦੂਰਾਂ ਦੀ, ਆਮ ਲੋਕਾਂ ਦੀ ਜਿਹੜੀ ਮੁਲਾਜ਼ਮਾਂ ਦੀ ਉਹ ਦਬਾ ਰਿਹਾ। ਇਹ ਬਹੁਤਾ ਚਿਰ ਨਹੀਂ ਚੱਲੂਗਾ। ਇਸ ਲੜਾਈ ਨੂੰ ਭਗਵੰਤ ਮਾਨ ਅੱਗੇ ਖੜਾਂਗੇ। ਆ ਹੁਣ ਵੇਖੋ, ਹੋਰ ਦੋ ਚਾਰ ਮਹੀਨੇ ਆ, ਆ ਤੇਰੇ ਬਿਆਨ ਵੇਖੀਂ ਕਿੱਦਾਂ ਪਿੱਛੇ ਨੂੰ ਜਾਂਦੇ ਆ।
ਜਿਹੜੇ ਵੱਟਿਆਂ ਦੀ ਤੂੰ ਗੱਲ ਕਰਦਾ ਨਾ ਵੀ ਡਲੇ ਤੇ ਡਲੇ ਹੀ ਹੁੰਦੇ ਹੈ, ਇਹ ਡਲਿਆਂ ਦੀ ਪਛਾਣ ਉਹਨਾਂ ਲੋਕਾਂ ਨੇ ਛੇ ਮਹੀਨਿਆਂ ਦੇ ਬਾਅਦ ਕਰ ਲੈਣੀ ਆ। ਇਸ ਕਰਕੇ ਤੈਨੂੰ ਚਾਹੁੰਦਾ ਕਹਿਣਾ ਚਾਹੁੰਦਾ ਵੀ ਆਪਣੇ ਸਹੀ ਟਰੈਕ ਤੇ ਆ। ਇਹ ਬੇਹੂਦੀਆਂ ਬਿਆਨਬਾਜ਼ੀਆਂ ਜਿਹੜੀਆਂ ਕਰਨ ਦਾ ਕੋਈ ਅਸਰ ਨਹੀਂ। ਪੰਜਾਬ ਦੀ ਲੀਡਰਸ਼ਿਪ, ਕਿਸਾਨ ਲੀਡਰਸ਼ਿਪ ਹਰ ਹਾਲਤ ਦੇ ਵਿੱਚ ਲੜੂਗੀ। ਗਰੀਬ ਕਿਸਾਨਾਂ ਦੇ ਮੁੱਦਿਆਂ ਦੇ ਮਸਲਿਆਂ ਨੂੰ ਲੈ ਕੇ ਉਹ ਲੜੂਗੀ ਤੇ ਮੈਦਾਨ ਦੇ ਵਿੱਚ ਡਟ ਕੇ ਖਲੋਤੇ ਆ, ਇੱਕ ਇੰਚ ਪਿੱਛੇ ਨਹੀਂ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।